ਸਰਦਾਰ balbir singh pannu ਜਿੰਦਾਬਾਦ। ਸਰਦਾਰ balbir singh pannu ਜਿੰਦਾਬਾਦ। ਸਰਦਾਰ balbir singh pannu ਜਿੰਦਾਬਾਦ।
ਹਲਕਾ ਫਤਿਹਗੜ੍ਹ ਚੂੜੀਆਂ ਵਿੱਚ chairman balbir singh pannu ਦੀ ਅਗਵਾਈ ਹੇਠ ਇਸਤਰੀ ਵਿੰਗ ਦੀ ਪ੍ਰਧਾਨ ਦਵਿੰਦਰ ਕੌਰ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਚੋਣ ਮੀਟਿੰਗਾਂ ਕੀਤੀਆਂ ਗਈਆਂ, ਜਿਸ ਵਿੱਚ ਪਿੰਡਾਂ ਦੀਆਂ ਔਰਤਾਂ ਨਾਲ ਖੁੱਲ੍ਹ ਕੇ ਵਿਚਾਰ ਸਾਂਝੇ ਕੀਤੇ ਗਏ ਅਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਅਤੇ ਕਈ ਮੁਸ਼ਕਲਾਂ ਦਾ ਮੌਕੇ ਉੱਤੇ ਹੱਲ ਵੀ ਕੀਤਾ ਗਿਆ ਅਤੇ ਰਹਿੰਦੀਆਂ ਮੁਸ਼ਕਲਾਂ ਨੂੰ ਵੀ ਜਲਦ ਤੋਂ ਜਲਦ ਹੱਲ ਕਰਵਾਉਣ ਦਾ ਭਰੋਸਾ ਵੀ ਦਿੱਤਾ ਗਿਆ। ਇਸ ਮੌਕੇ ਪਿੰਡ ਦੀਆਂ ਔਰਤਾਂ ਨੇ ਵੀ ਦਵਿੰਦਰ ਕੌਰ ਨੂੰ ਪਿੰਡਾਂ ਵਿੱਚੋਂ ਆਮ ਆਦਮੀ ਪਾਰਟੀ ਦੇ ਬੂਥ ਜਿਤਾਉਣ ਦਾ ਭਰੋਸਾ ਦਿੱਤਾ ਅਤੇ ਪਿੰਡਾਂ ਵਿੱਚ ਛੋਟੇ-ਛੋਟੇ ਬੱਚਿਆਂ ਨੇ ਵੀ ਬਲਬੀਰ ਸਿੰਘ ਪੰਨੂ ਜਿੰਦਾਬਾਦ ਦੇ ਨਾਅਰੇ ਲਗਾਏ। ਗੱਲ ਕਰੀਏ ਕਿ ਹਲਕਾ ਇੰਚਾਰਜ ਅਤੇ ਚੇਅਰਮੈਨ ਪਨਸਪ ਪੰਜਾਬ balbir singh pannu ਵੱਲੋਂ ਲੋਕ ਸਭਾ ਸੀਟ ਗੁਰਦਾਸਪੁਰ ਤੋਂ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਵੱਡੀ ਲੀਡ ਨਾਲ ਜਿਤਾਉਣ ਲਈ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ। ਫਤਿਹਗੜ੍ਹ ਚੂੜੀਆਂ ਤੋਂ Majhalivetv ਲਈ ਮਨਪ੍ਰੀਤ ਸਿੰਘ ਮੰਨ ਦੀ ਖਾਸ ਰਿਪੋਰਟ।
ਨਾਮ ਰਮਨਦੀਪ ਕੌਰ, ਪਿੰਡ ਵੀਲਾ ਤੇਜਾ।
ਪਿੰਡ? ਅੱਜ ਤੁਹਾਡੇ ਪਿੰਡ ਦੇ ਵਿੱਚ ਮੀਟਿੰਗ ਹੋਈ ਆ ਤੇ ਕੀ ਕਹਿਣਾ ਇਹਦੇ ਬਾਰੇ?
ਅਹ ਸਾਡੇ ਪ੍ਰਧਾਨ ਜੀ ਮੈਡਮ ਦਵਿੰਦਰ ਕੌਰ ਜੀ ਸਾਡੇ ਵਿੱਚ ਆਏ ਨੇ। ਇਹਨਾਂ ਨੇ ਸਾਡੀਆਂ ਸਾਰੀਆਂ ਮੁਸ਼ਕਲਾਂ ਸੁਣੀਆਂ ਨੇ ਤੇ ਇਹਨਾਂ ਨੇ ਸਾਨੂੰ ਦਾਅਵਾ ਕੀਤਾ ਆ ਕਿ ਆਪਾਂ ਤੁਹਾਡੀਆਂ ਮੁਸ਼ਕਲਾਂ ਦਾ ਹੱਲ ਕਰਾਂਗੇ। ਜੋ ਵੀ ਮੁਸ਼ਕਲਾਂ ਇਹਨਾਂ ਨੇ ਬਹੁਤ ਵਧੀਆ ਸੁਣੀਆਂ ਨੇ। ਬਾਕੀ ਅਸੀਂ ਆਪਣੀ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਸ਼ੈਰੀ ਕਲਸੀ ਨੂੰ ਜਿਤਾਵਾਂਗੇ।
ਮੇਰਾ ਨਾਮ ਆਰਤੀ।
ਪਿੰਡ?
ਪਿੰਡ ਵੀਲਾ ਤੇਜਾ।
ਜਦੋਂ ਦੀ ਆਪ ਪਾਰਟੀ ਸਰਕਾਰ ਬਣੀ ਹੈ, ਤੁਹਾਡੇ ਪਿੰਡ 'ਚ ਕੋਈ ਕੰਮ ਹੋਇਆ ਜੀ?
ਹਾਂਜੀ, ਗਰੀਬਾਂ ਲਈ ਪੈਲਸ ਬਣਿਆ, ਚਾਰ ਦੁਕਾਨਾਂ ਬਣੀਆਂ, ਘਰ ਪੈਲ ਪੰਚਾਇਤ ਘਰ, ਮੁਹੱਲਾ ਕਲੀਨਿਕ ਬਣਿਆ, ਪਾਣੀ ਵਾਲੀ ਟੈਂਕੀ, ਸਾਫ਼ ਪਾਣੀ ਲਈ ਫਿਲਟਰ, ਸਿ ਸਟੀਲੀ ਅੱਡਾ ਬਣਿਆ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ ਸਾਡੇ ਪਿੰਡ ਪਿੰਡ ਵੀਲਾ, ਮੇਰਾ ਨਾਮ ਸਰਬਜੀਤ ਕੌਰ ਹੈ। ਸਾਡੇ ਪਿੰਡ ਸਾਡੀ ਭੈਣ ਜੀ ਪ੍ਰਧਾਨ ਜੀ ਦਵਿੰਦਰ ਕੌਰ ਜੀ ਆਪਣੀ ਡਿਊਟੀ ਹਾਜ਼ਰੀ ਲਾਉਂਦੇ ਨੇ। ਸਾਡੇ ਵੀਰ ਜੀ ਪੰਨੂ ਵੱਲੋਂ ਹਾਜ਼ਰੀ ਡਿਊਟੀ ਲਾਈ ਗਈ। ਸਾਡੇ ਇੱਥੇ ਸਾਰੇ ਕੰਮ ਹੋ ਚੁੱਕੇ ਨੇ।
ਹੁਣ ਵੋਟਾਂ ਆਉਣ ਡੀਆਂ, ਕਿਹਨਾਂ ਨੂੰ?
ਵੋਟਾਂ ਆਉਣ ਡੀਆਂ, ਅਸੀਂ ਵੀਰ ਜੀ ਸ਼ੈਰੀ ਨੂੰ ਔਰ ਵੀਰ ਪੰਨੂ ਵੱਲੋਂ ਪੂਰੀ ਸਾਨੂੰ ਸਪੋਰਟ, ਅਸੀਂ ਆਪਣਾ ਪੂਰਾ
ਬੂਥ ਜਿਤਾਵਾਂਗੇ।
ਅਸੀਂ ਜਿਤਾਵਾਂਗੇ।
ਪਿੰਡ?
ਮੁਰੀਦਕੇ।
ਅੱਜ ਤੁਹਾਡੇ ਪਿੰਡ ਦੇ ਵਿੱਚ ਪ੍ਰਧਾਨ ਇਸਤਰੀ ਵਿੰਗ ਦੇ ਦਵਿੰਦਰ ਕੌਰ ਹੁਣੀ ਆਏ ਨੇ, ਕੀ ਕਹਿਣਾ ਤੁਹਾਡਾ?
ਸਾਡੇ ਪਿੰਡ ਦਾ ਵਿਕਾਸ ਬਹੁਤ ਵਧੀਆ ਹੋ ਰਿਹਾ ਹੈ, ਕਰਾ ਰਹੇ ਨੇ ਆਮ ਪਾਰਟੀ ਦੇ ਵਰਕਰ। ਬਹੁਤ ਕੰਮ ਸਹੀ ਤਰੀਕੇ ਨਾਲ ਚੱਲ ਰਿਹਾ ਹੈ। ਹਾਂਜੀ, ਜੋ ਵੀ ਸਮੱਸਿਆ ਇਹਨਾਂ ਦੀ ਗਰੀਬਾਂ ਦੀ ਕਣਕ ਦੀ ਆ, ਉਹ ਹੱਲ ਕੀਤੀ ਜਾਵੇ ਇਹਨਾਂ ਦੀ। ਹਾਂਜੀ।
ਤੁਸੀਂ ਅੱਜ ਦੱਸੀਆਂ ਆਪਣੀਆਂ ਸਮੱਸਿਆਵਾਂ, ਇਹਨਾਂ ਨੇ ਭਰੋਸਾ ਦਵਾਇਆ ਤੁਹਾਨੂੰ?
ਹਾਂਜੀ, ਦਵਾਇਆ ਭਰੋਸਾ ਵੀ ਕਰਾਵਾਂਗੇ। ਹਾਂਜੀ, ਪਹਿਲੀ ਜੂਨ ਤੋਂ ਬਾਅਦ ਆਂਦੇ ਵੀ ਕਰਾਵਾਂਗੇ। ਹਾਂਜੀ।
ਤੇ ਹੁਣ ਅੱਗੇ ਇਲੈਕਸ਼ਨ ਆ ਇੱਕ ਤਰੀਕ ਨੂੰ, ਤੇ ਕਿਹਨਾਂ ਨੂੰ ਪਾਓਗੇ ਵੋਟਾਂ?
ਆਮ ਪਾਰਟੀ ਨੂੰ ਪਾਵਾਂਗੇ।
ਆਪ ਪਾਰਟੀ ਠੀਕ ਕਰਦੀ ਕੰਮ?
ਹਾਂਜੀ। ਹਾਂਜੀ, ਸਹੀ ਕਰਦੇ।
ਜਤਿੰਦਰ ਕੌਰ।
ਪਿੰਡ?
ਕਿਲ੍ਹਾ ਦੇਸਾ ਸਿੰਘ।
ਅੱਜ ਤੁਹਾਡੇ ਪਿੰਡ ਵਿੱਚ ਆਮ ਆਦਮੀ ਪਾਰਟੀ ਦੀ ਇਸਤਰੀ ਵਿੰਗ ਬਲਾਕ ਦੀ ਪ੍ਰਧਾਨ ਦਵਿੰਦਰ ਕੌਰ ਆਈ ਆ, ਇਹਨੇ ਕੁਝ ਮੁਸ਼ਕਲਾਂ ਸੁਣੀਆਂ ਨੇ, ਕੀ ਕਹਿਣਾ ਤੁਹਾਡਾ?
ਬਹੁਤ ਵਧੀਆ ਲੱਗਾ ਜੀ, ਸਾਡੇ ਪਿੰਡ ਵਿੱਚ ਆਏ ਨੇ ਮੈਡਮ, ਬਹੁਤ ਵਧੀਆ ਲੱਗਾ, ਸਾਰਿਆਂ ਦੀਆਂ ਮੁਸ਼ਕਲਾਂ ਸੁਣੀਆਂ ਨੇ।
ਆਮ ਆਦਮੀ ਪਾਰਟੀ ਤੁਹਾਨੂੰ ਕਿੱਦਾਂ ਦੀ ਲੱਗ ਰਹੀ ਹੈ?
ਬਹੁਤ ਵਧੀਆ ਲੱਗ ਰਹੀ।
ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ?
ਹਾਂਜੀ।
ਤੁਸੀਂ ਕਿਹੜੀ ਪਾਰਟੀ ਨੂੰ ਵੋਟਾਂ ਪਾਓਗੇ?
ਅਸੀਂ ਆਮ ਪਾਰਟੀ ਨੂੰ ਪਾਵਾਂਗੇ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਗੁਰਪ੍ਰਗਟ ਸਿੰਘ ਜੀ, ਕਿਲ੍ਹਾ ਦੇਸਾ ਸਿੰਘ ਜੀ।
ਪਿੰਡ?
ਹਾਂਜੀ।
ਅੱਜ ਤੁਹਾਡੇ ਪਿੰਡ ਬਲਾਕ ਫਤਿਹਗੜ੍ਹ ਚੂੜੀਆਂ ਇਸਤਰੀ ਵਿੰਗ ਦੇ ਪ੍ਰਧਾਨ ਦਵਿੰਦਰ ਕੌਰ ਜੀ ਆਏ ਨੇ, ਕੀ ਕਹਿਣਾ?
ਮੈਂ ਨਾ ਜੀ ਇਹਨਾਂ ਦਾ ਇਹ ਇਹਨਾਂ ਬਹੁਤ ਧੰਨਵਾਦ ਕਰਦਾ ਜੀ, ਸਾਡੇ ਪਿੰਡ ਵਿੱਚ ਵੀ ਆਇਆ, ਮੈਂ ਇਹਨਾਂ ਦੇ ਨਾਲ ਰਹਿ ਕੇ ਸਾਰੇ ਹਲਕੇ ਦੇ ਵਿੱਚ ਜਾਣ ਡੇ ਹਾਂ ਜੀ, ਪਿੰਡ ਪਿੰਡ ਵਿੱਚ ਜਾਣ ਡੇ। ਬਹੁਤ ਵਧੀਆ ਇਹਨਾਂ ਦਾ ਮਤਲਬ ਉਪਰਾਲਾ ਆ ਵੀ ਹਰ ਇੱਕ ਦੇ ਇਸਤਰੀ ਦੇ ਮਤਲਬ ਕਿ ਨਾਲ ਦੁੱਖ ਸੁੱਖ ਸਾਰਾ ਸਾਂਝਾ ਕਰਕੇ ਇੱਕ ਦੂਜੇ ਦੀਆਂ ਮੁਸ਼ਕਲਾਂ ਸਾਰੀਆਂ ਪੂਰੀਆਂ ਕਰਨ ਡੇ ਆ ਜੀ। ਅਤੇ ਅੱਜ ਮੇਰੇ ਪਿੰਡ ਵਿੱਚ ਵੀ ਆ ਕੇ ਇਹਨਾਂ ਨੇ ਹਰ ਇੱਕ ਦੇ ਨਾਲ ਮਤਲਬ ਕਿ ਆਪਣੀ ਮੁਲਾਕਾਤ ਕਰਕੇ ਬਹੁਤ ਵਧੀਆ ਇਹਨਾਂ ਨੂੰ ਅਫਸੋਸ ਮਿਲਿਆ ਜੀ। ਅਸੀਂ ਤਾਂ ਇਹ ਆਉਂਦੇ ਹਾਂ ਵੀ ਮਤਲਬ ਕਿ ਇਹਨਾਂ ਨੂੰ ਸਾਰੇ ਹਲਕੇ ਦੇ ਵਿੱਚੋਂ ਮਤਲਬ ਕਿ ਬਹੁਤ ਵਧੀਆ ਲੀਡ ਮਿਲੇਗੀ ਜੀ, ਅਤੇ ਅਸੀਂ ਆਪਣੇ ਪਿੰਡ ਵਿੱਚੋਂ ਵੀ ਪੂਰਾ ਐਂ ਤਸੱਲੀ ਨਾਲ ਬੂਥ ਜਿਤਾਵਾਂਗੇ ਜੀ।
ਪਿੰਡ?
ਕਿਲ੍ਹਾ ਦੇਸਾ ਸਿੰਘ।
ਠੀਕ। ਤੁਹਾਡੇ ਪਿੰਡ ਅੱਜ ਆਮ ਆਦਮੀ ਪਾਰਟੀ ਇਸਤਰੀ ਵਿੰਗ ਪ੍ਰਧਾਨ ਦਵਿੰਦਰ ਕੌਰ ਹੁਣੀ ਆਏ ਨੇ ਤੇ ਉਹਨਾਂ ਨੇ ਪਿੰਡ ਦੀਆਂ ਮੁਸ਼ਕਲਾਂ ਸੁਣੀਆਂ ਨੇ, ਕਿੱਦਾਂ ਦਾ ਤੁਹਾਨੂੰ ਮਹਿਸੂਸ ਹੋਇਆ?
ਹਾਂਜੀ। ਬਹੁਤ ਵਧੀਆ ਲੱਗਾ ਜੀ।
ਮਤਲਬ ਕਿ ਇੱਕ ਔਰਤ ਨਾਲ ਔਰਤ ਖੁੱਲ੍ਹ ਕੇ ਗੱਲ ਕਰ ਸਕਦੀ ਹੈ।
ਹਾਂਜੀ।
ਕਈ ਵਾਰਾਂ ਕਿਤੇ ਨਾ ਕਿਤੇ ਬੰਦੇ ਨਾਲ ਗੱਲ ਨਹੀਂ ਕਰ ਸਕਦੀ ਔਰਤ, ਝੱਕਦੀ ਆ, ਤੇ ਕੋਈ ਝਾਕਾ ਤਾਂ ਨਹੀਂ ਲੱਗਾ ਇਹਨਾਂ ਨੂੰ?
ਹਾਂਜੀ। ਨਹੀਂ।
ਤੇ ਹੁਣ ਅੱਗੇ ਜਿਹੜੀ ਇਲੈਕਸ਼ਨ ਆ ਰਹੀ ਆ ਤੇ ਕਿਹਨਾਂ ਨੂੰ ਵੋਟਾਂ ਕਿਹੜੀ ਪਾਰਟੀ ਨੂੰ ਪਾਉਣੀਆਂ ਚਾਹੀਦੀਆਂ?
ਬਲਵੀਰ ਸਿੰਘ ਪੰਨੂ।
balbir singh pannu ਮਤਲਬ ਠੀਕ ਆ, ਕਰਦਾ ਕੰਮ?
ਹਾਂਜੀ, ਬਹੁਤ ਵਧੀਆ ਕਰਦੇ।
ਮੇਰਾ ਨਾਂ ਹਨਾ।
ਪਿੰਡ?
ਪਿੰਡ ਕਿਲ੍ਹਾ ਦੇਸਾ ਸਿੰਘ ਹੈ।
ਅੱਛਾ, ਤੁਹਾਡੇ ਪਿੰਡ ਅੱਜ ਆਮ ਆਦਮੀ ਪਾਰਟੀ ਇਸਤਰੀ ਵਿੰਗ ਪ੍ਰਧਾਨ ਦਵਿੰਦਰ ਕੌਰ ਇੱਥੇ ਪਹੁੰਚੇ ਨੇ।
ਹਾਂਜੀ।
ਤੇ ਤੁਸੀਂ ਕੋਈ ਆਪਣੀਆਂ ਮਜਬੂਰੀਆਂ ਵੀ ਉਹਨਾਂ ਨੂੰ ਦੱਸੀਆਂ ਨੇ, ਕੋਈ ਸਮੱਸਿਆਵਾਂ, ਤੇ ਕੀ ਕਿਹਾ ਉਹਨਾਂ ਨੇ?
ਹਾਂਜੀ। ਉਹਨਾਂ ਕਿਹਾ ਵੀ ਤੁਹਾਡੀ ਵੀ ਸਾਰੀ ਆਪਾਂ ਸਮੱਸਿਆ ਪੂਰੀ ਕਰਾਂਗੇ ਤੇ ਇਹੀ ਆ ਵੀ ਅਸੀਂ ਵੀ ਇਹਨਾਂ ਨੂੰ ਵੀ ਜ਼ਰੂਰ ਵੀ ਇਹ ਕਰਨਗੇ ਸਾਡੀ ਤੇ ਅਸੀਂ ਵੋਟ ਜ਼ਰੂਰ ਪਾਵਾਂਗੇ ਤੇ ਜਿਤਾਵਾਂਗੇ।
ਤੇ ਅੱਜ ਨਾ ਉਹ ਤੁਹਾਡੇ ਪਿੰਡ ਆਏ, ਤੁਹਾਨੂੰ ਚੰਗਾ ਲੱਗਾ?
ਹਾਂਜੀ, ਸਾਨੂੰ ਬਿਲਕੁਲ ਚੰਗਾ।
ਉਹਨਾਂ ਨੇ ਤੁਹਾਡੀ ਆਣ ਕੇ ਮੁਸ਼ਕਲ ਸੁਣੀ?
ਹਾਂਜੀ।
ਇੱਦਾਂ ਪਿੰਡਾਂ 'ਚ ਆਉਣਾ ਚਾਹੀਦਾ ਇਹਨਾਂ ਨੂੰ?
ਹਾਂਜੀ।
ਤੇ ਵੋਟ ਹੁਣ ਅਗਾੜੀ ਵੋਟਾਂ ਆ ਰਹੀਆਂ ਨੇ ਤੇ ਕਿਹਨਾਂ ਨੂੰ ਪਾਓਗੇ ਵੋਟਾਂ?
ਬਲਬੀਰ ਸਿੰਘ ਨੂੰ।
ਮੇਰਾ ਨਾਮ ਵਿਸ਼ਾਲੀ ਜੀ, ਮੈਂ ਪਿੰਡ ਮਲਕਵਾਲ ਤੇ ਅਸੀਂ ਵਸਨੀਕ ਹਾਂ।
ਪਿੰਡ?
ਸਾਡੇ ਪਿੰਡ ਵਿੱਚ ਮੈਡਮ ਦਵਿੰਦਰ ਕੌਰ ਜੀ ਨੇ ਪ੍ਰਵੇਸ਼ ਕੀਤਾ ਸੀ ਔਰ ਇਹਨਾਂ ਨੇ ਸਾਡੀ ਸਾਰੀ ਫੈ- ਆਣ ਕੇ ਪਿੰਡ ਵਿੱਚ ਸਭ ਨਿਵਾਸੀਆਂ ਦੀਆਂ ਮੁਸ਼ਕਿਲਾਂ ਸੁਣੀਆਂ ਅਤੇ ਉਹਨਾਂ ਦੇ ਵਿੱਚ ਬੈਠ ਕੇ ਉਹਨਾਂ ਦਾ ਸਲਾਹ ਮਸ਼ਵਰਾ ਕੀਤਾ ਵੀ ਸਾਨੂੰ ਕਿਸ ਤਰ੍ਹਾਂ ਆਪਣੇ ਪਿੰਡ ਨੂੰ ਅਗਾਂਹ ਵਧੂ ਲਿਆਉਣਾ ਚਾਹੀਦਾ ਹੈ। ਮੈਡਮ ਨੇ ਬਹੁਤ ਵਧੀਆ ਸ਼ਲਾਘਾ ਯੋਗਦਾਨ ਦਿੱਤਾ ਔਰ ਸਾਡੀਆਂ ਬੀਬੀਆਂ ਨੇ ਵੀ ਉਹਨਾਂ ਨਾਲ ਭਰਵਾਂ ਹੁੰਗਾਰਾ ਭਰਿਆ।
ਤੁਹਾਨੂੰ ਵਿਸ਼ਵਾਸ ਹੈ ਇਹਨਾਂ ਨੇ ਤੁਹਾਡੀਆਂ ਜਿਹੜੀਆਂ ਮੁਸ਼ਕਲਾਂ ਸੁਣੀਆਂ ਹੱਲ ਕਰਨਗੇ?
ਹਾਂਜੀ ਮੈਡਮ, ਹਾਂਜੀ ਸਰ, ਹਾਂਜੀ ਸਰ, ਬਹੁਤ ਵਿਸ਼ਵਾਸ ਹੈ ਔਰ ਮੈਡਮ ਦੇ ਨਾਲ ਅਸੀਂ ਕਦਮ ਦੇ ਨਾਲ ਕਦਮ ਮਿਲਾ ਕੇ ਚੱਲਾਂਗੇ।
ਹੁਣ ਜਿਹੜੀ ਇਲੈਕਸ਼ਨ ਦੀਆਂ ਵੋਟਾਂ ਪੈਣੀਆਂ ਨੇ, ਉਹਦੇ ਵਿੱਚ ਕਿਹਨੂੰ ਵੋਟਾਂ ਪਾਓਗੇ ਤੁਸੀਂ?
ਆਮ ਪਾਰਟੀ ਨੂੰ।
ਆਪ ਪਾਰਟੀ ਠੀਕ ਲੱਗਦੀ ਤੁਹਾਨੂੰ?
ਹਾਂਜੀ, ਬਹੁਤ ਵਧੀਆ ਹੈ, ਕਿਉਂਕਿ ਆਮ ਪਾਰਟੀ ਦੇਖੋ ਸਾਡੇ ਆਮ ਜਨਤਾ ਦੇ ਵਿੱਚੋਂ ਨਿਕਲੀ ਹੋਈ ਹੈ। ਇਹ ਸਾਡੇ ਆਪਣੇ ਦਿਲ ਦੀ ਆਵਾਜ਼ ਹੈ ਵੀ ਜੋ ਸਾਨੂੰ ਮੁਸ਼ਕਿਲਾਂ ਆਮ ਲੇਡੀਜ਼ ਨੂੰ ਹੋ ਰਹੀਆਂ ਨੇ, ਜੋ ਜਨਤਾ ਨੂੰ ਹੋ ਰਹੀਆਂ ਨੇ, ਉਹ ਸੁਣਾਉਣੀਆਂ ਸੀ।
ਹਾਂਜੀ।
ਅੰਬੋ।
ਪਿੰਡ?
ਪਿੰਡ ਛਿਛੜਿਆ।
ਅੱਜ ਤੁਹਾਡੇ ਪਿੰਡ ਬਲਬੀਰ ਸਿੰਘ ਪੰਨੂ ਚੇਅਰਮੈਨ ਦੇ ਦਫ਼ਤਰੋਂ ਇਸਤਰੀ ਵਿੰਗ ਦੀ ਪ੍ਰਧਾਨ ਮੈਡਮ ਦਵਿੰਦਰ ਕੌਰ ਹੁਣੀ ਆਏ ਨੇ, ਉਹਨਾਂ ਨੇ ਮੀਟਿੰਗ ਕੀਤੀ ਆ, ਤੁਹਾਡੀਆਂ ਸਮੱਸਿਆਵਾਂ ਸੁਣੀਆਂ ਉਹਨਾਂ ਨੇ?
ਹਾਂਜੀ।
ਕੀ ਕਿਹਾ ਉਹਨਾਂ?
ਉਹਨਾਂ ਨੇ ਸਾਨੂੰ ਬੋਲਿਆ ਕਿ ਅਸੀਂ ਜੋ ਵੀ ਸਾਡੀ ਸਮੱਸਿਆ ਅਸੀਂ ਉਹਨਾਂ ਨੂੰ ਦੱਸਿਆ। ਉਹਨਾਂ ਨੇ ਸਾਡੇ ਬਾਰੇ ਬਹੁਤ ਹੀ ਜ਼ਿਆਦਾ ਸਾਡੀ ਸੁਣੀ ਹੈ ਕਿ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਅਸੀਂ ਹੱਲ ਕਰਾਂਗੇ ਤੇ ਤੁਸੀਂ balbir pannu ਨੂੰ ਜਿਤਾ ਦਿਓ ਤੇ ਉਹਦੇ ਵਾਸਤੇ ਤੁਸੀਂ ਸਾਰੀ ਆਵਾਜ਼ ਉਠਾਓ। ਤੇ ਇਹ ਵੀ ਸਾਡੀ ਭੈਣ ਸਾਡੇ ਵਾਸਤੇ ਇੱਕ ਬਹੁਤ ਹੀ ਮੁੱਦਾ ਕਾਇਮ ਕਰ ਰਹੀ ਹੈ, ਇਹਦੇ ਵਾਸਤੇ ਵੀ ਅਸੀਂ ਧੰਨਵਾਦ ਕਰਦੇ ਹਾਂ।
ਪਿੰਡ?
ਸ਼ਿਸ਼ੜੇਵਾਲ।
ਤੁਹਾਡੇ ਪਿੰਡ ਅੱਜ ਇਸਤਰੀ ਵਿੰਗ ਦੇ ਪ੍ਰਧਾਨ ਦਵਿੰਦਰ ਕੌਰ ਜੀ ਆਏ ਨੇ, ਕੀ ਕਹਿਣਾ ਤੁਹਾਡਾ?
ਹਾਂਜੀ। ਮੈਂ ਧੰਨਵਾਦ ਕਰਦੀ ਹਾਂ ਬਲਬੀਰ ਸਿੰਘ ਪੰਨੂ ਜੀ ਦਾ ਕਿ ਜਿਨ੍ਹਾਂ ਨੇ ਆਪਣੇ ਇਸਤਰੀ ਵਿੰਗ ਵਿੱਚੋਂ ਸਿਸਟਰ ਨੂੰ, ਮੈਡਮ ਨੂੰ ਸਾਡੇ ਵਿੱਚ ਘੱਲਿਆ, ਕਿ ਇਹਨਾਂ ਨੇ ਇੱਕ ਮਿਸਾਲ ਕਾਇਮ ਕੀਤੀ ਹੈ ਕਿ ਔਰਤਾਂ ਵੀ ਕਿਸੇ ਤੋਂ ਘੱਟ ਨਹੀਂ ਹੈਗੀਆਂ, ਕਿ ਔਰਤਾਂ ਵੀ ਹਰ ਇੱਕ ਜਨ ਨੂੰ ਮਤਲਬ ਇਨ ਕਿ ਔਰਤਾਂ ਵੀ ਇੱਕ ਵੱਖਰੀ ਮਿਸਾਲ ਕਾਇਮ ਕਰ ਸਕਦੀਆਂ ਵਾ, ਕਿ ਉਹਨਾਂ ਨੇ ਸਾਡੇ ਹਲਕੇ ਵਿੱਚ ਬਹੁਤ ਸਾਰੇ ਕੰਮ ਕੀਤੇ ਆ, ਕਿ ਜਿਹੜੀਆਂ ਸੜਕਾਂ ਸੀ ਇੰਨੇ ਟਾਈਮ ਤੋਂ ਨਹੀਂ ਸੀ ਬਣ ਪਾ ਰਹੀਆਂ, ਉਹਨਾਂ ਦੇ ਆਉਣ ਤੋਂ, ਆਮ ਆਦਮੀ ਪਾਰਟੀ ਦੇ ਇਲੈਕਸ਼ਨ ਜਿੱਤਣ ਤੋਂ ਬਾਅਦ ਉਹ ਸੜਕਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਨਹੀਂ ਸੀ ਬਣਾ ਪਾਈਆਂ ਇੰਨੇ ਸਾਲਾਂ ਤੋਂ, ਪੰਝੱਤਰਾਂ ਸਾਲਾਂ ਤੋਂ, ਉਹ ਇਹਨਾਂ ਨੇ ਆ ਕੇ ਬਣਾਈਆਂ। ਜੇ ਬੇਰੁਜ਼ਗਾਰ ਸੀਗੇ ਨੌਜਵਾਨ ਜਿਹੜੇ ਨੌਕਰੀਆਂ ਲਈ ਇੱਧਰ ਉੱਧਰ ਭਟਕਦੇ ਸੀਗੇ, ਅਬਰੋਡ ਜਾਂਦੇ ਸੀਗੇ, ਉਹਨਾਂ ਨੇ ਨੌ ਇੰਨੇ ਸਾਰੇ ਨੌਜਵਾਨਾਂ ਨੂੰ, ਹਜ਼ਾਰਾਂ ਨੌਜਵਾਨਾਂ ਨੂੰ ਨੌਕਰੀਆਂ 'ਤੇ ਲਵਾਇਆ ਵਾ, ਤਾਂ ਕਿ ਅਸੀਂ ਪੰਜਾਬ ਵਿੱਚ ਰਹਿ ਕੇ ਪੰਜਾਬ ਨੂੰ ਇੱਕ ਮਿਸਾਲ ਬਣਾ ਸਕੀਏ ਅਤੇ ਪੰਜਾਬ ਨੂੰ ਨੰਬਰ ਵਨ ਦੇਸ਼ ਬਣਾ ਸਕੀਏ। ਅਤੇ ਮੈਂ ਬਲਬੀਰ ਸਿੰਘ ਪੰਨੂ ਜੀ ਦਾ ਅਤੇ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਜੀ ਦਾ ਵੀ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਗਰੀਬਾਂ ਲਈ ਇੱਕ ਮੁਹੱਲਾ ਕਲੀ ਮੁਹੱਲਾ ਕਲੀਨਿਕ ਵੀ ਸਟਾਰਟ ਕੀਤੇ ਨੇ, ਤਾਂ ਕਿ ਜਿਹੜੇ ਗਰੀਬ ਲੋਕ ਵਾ, ਜਿਹੜੇ ਦਵਾਈਆਂ ਲੈਣ ਦੀ ਇੰਨੀ ਨਹੀਂ ਰੱਖ ਸਕਦੇ, ਗੁੰਜਾਇਸ਼ ਨਹੀਂ ਰੱਖ ਸਕਦੇ, ਉਹ ਵੀ ਫਰੀ ਇਲਾਜ ਕਰਵਾ ਸਕਣ ਅਤੇ ਫਰੀ ਦਵਾਈਆਂ ਵੀ ਲੈ ਸਕਣ। ਮੈਂ ਧੰਨਵਾਦ ਕਰਦੀ ਹਾਂ ਬਲਬੀਰ ਸਿੰਘ ਪੰਨੂ ਜੀ ਦਾ ਅਤੇ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ, ਕਿ ਜਿਨ੍ਹਾਂ ਨੇ ਗਰੀਬ ਲੋਕਾਂ ਦੀ ਸੁਣੀ ਅਤੇ ਮੋਡਰਨ ਸਕੂਲ ਬਣਾਏ। ਜਿਹੜੇ ਲੋਕ ਕਹਿੰਦੇ ਸੀ ਕਿ ਸਰਕਾਰੀ ਸਕੂਲਾਂ ਵਿੱਚ ਐਜੂਕੇਸ਼ਨ ਨਹੀਂ ਹੈਗੀ, ਉਹਨਾਂ ਨੇ ਇੱਕ ਮਿਸਾਲ ਕਾਇਮ ਕੀਤੀ ਕਿ ਜਿਹੜੇ ਸਰਕਾਰੀ ਸਕੂਲ ਆ, ਅੱਜ ਉਹ ਵੀ ਇੰਗਲਿਸ਼ ਮੀਡੀਅਮ ਸਕੂਲਸ ਨੂੰ ਵੀ ਪਿੱਛੇ ਛੱਡ ਰਹੇ ਆ।
ਅੱਜ ਤੁਸੀਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਨੇ, ਕੀ ਕਹਿਣਾ ਤੁਹਾਡਾ?
ਮੈਂ ਸਭ ਤੋਂ ਪਹਿਲਾਂ ਸਰਦਾਰ ਬਲਬੀਰ ਸਿੰਘ ਪੰਨੂ ਦਾ ਬਹੁਤ ਹੀ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੇਰੀ ਇਸ ਹਲਕੇ 'ਤੇ ਡਿਊਟੀ ਲਾਈ ਆ ਅਤੇ ਮੈਂ ਵੱਖ ਵੱਖ ਪਿੰਡਾਂ ਦੇ ਵਿੱਚ ਜਾ ਰਹੀ ਹਾਂ ਅਤੇ ਮੈਨੂੰ ਬਹੁਤ ਹੀ ਮਾਣ ਮਹਿਸੂਸ ਹੋਇਆ ਅਤੇ ਬਹੁਤ ਹੀ ਮੈਂ ਸੱਤ ਤੋਂ ਅੱਠ ਪਿੰਡਾਂ ਦੀ ਮੀਟਿੰਗ ਕਰਕੇ ਆਈ ਹਾਂ ਅਤੇ ਹਰ ਰੋਜ਼ ਜਾਂਦੇ ਹਾਂ। ਜਿੰਨਾ ਵੀ ਹੋ ਸਕੇ ਮੈਨੂੰ ਇਹੋ ਹੀ ਰਿਜ਼ਲਟ ਮਿਲਿਆ ਹੈ ਕਿ ਆਮ ਆਦਮੀ ਪਾਰਟੀ ਨੂੰ ਬੱਚਾ ਬੱਚਾ ਪਿਆਰ ਕਰ ਰਿਹਾ ਹੈ। ਅਤੇ ਲੇਡੀਜ਼ ਦੀਆਂ ਮੁਸ਼ਕਲਾਂ ਮੈਂ ਸੁਣੀਆਂ, ਲੇਡੀਜ਼ ਵੀ ਮੇਰੇ ਨਾਲ ਪੂਰੀਆਂ ਮੋਢੇ 'ਤੇ ਮੋਢਾ ਲਾ ਕੇ ਇਹੀ ਕਹਿ ਰਹੀਆਂ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਐਰਕਾਂ ਪੂਰੀ ਲੀਡ 'ਤੇ ਜਿਤਾਵਾਂਗੇ। ਅਤੇ ਨਾਲ ਦੀ ਨਾਲ ਉਹਨਾਂ ਨੇ ਇਹ ਕਿਹਾ ਹੈ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਹੁਣ ਛੱਡ ਨਹੀਂ ਸਕਦੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਪੂਰਾ ਯੋਗਦਾਨ ਦੇਵਾਂਗੇ ਅਤੇ ਆਮ ਪਾਰਟੀ ਸਾਡੇ ਲਈ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ। ਅਤੇ ਨਾਲ ਦੀ ਨਾਲ ਇਹਨਾਂ ਨੇ ਇਹ ਵੀ ਕਿਹਾ ਵਾ ਕਿ ਸਾਨੂੰ ਇਸ ਪਾਰਟੀ ਤੋਂ ਬਹੁਤ ਹੀ ਮਾਣ ਹੈ ਕਿ ਇਹਨਾਂ ਨੇ ਬਹੁਤ ਸਰਕਾਰੀ ਜੋਬ, ਮੁਹੱਲਾ ਕਲੀਨਿਕ, ਬਿਜਲੀ ਮੁਫਤ, ਰੋਜ਼ਗਾਰ ਅਤੇ ਹਰ ਮੁਸ਼ਕਲ ਔਰਤ ਦੀ ਸੁਣੀ ਜਾ ਰਹੀ ਹੈ। ਅਤੇ ਮਤਲਬ ਮੈਨੂੰ ਬਹੁਤ ਮਾਣ ਹੋਇਆ ਅਤੇ ਬਹੁਤ ਖੁਸ਼ੀ ਹੋਈ ਆ ਕਿ ਆਉਣ ਵਾਲਾ ਸਮਾਂ ਜੋ ਲੇਡੀਜ਼ ਦੇ ਵਾਸਤੇ ਜੋ ਇੱਕ ਲੇਡੀਜ਼ ਚੁਣੀ ਗਈ ਆ ਅਤੇ ਇਸ ਨਾਲ ਲੇਡੀਜ਼ ਦਾ ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ। ਮੈਨੂੰ ਬਹੁਤ ਵਧੀਆ ਲੱਗਾ ਹੈ ਕਿ ਮੈਨੂੰ ਮਾਣ ਮਹਿਸੂਸ ਹੋ ਰਿਹਾ ਕਿ ਮੈਂ ਮਤਲਬ ਇਸ ਏਰੀਏ ਦੇ ਵਿੱਚ ਪੂਰਾ ਆਪਣਾ ਪਿੰਡਾਂ ਦੇ ਵਿੱਚ ਪੂਰਾ ਵਧੀਆ ਰਿਜ਼ਲਟ ਲੈ ਕੇ ਆਮ ਪਾਰਟੀ ਨੂੰ, ਸ਼ੈਰੀ ਕਲਸੀ ਜੀ ਵੀਰ ਜੀ ਨੂੰ ਚੰਗੀ ਲੀਡ 'ਤੇ ਜਿਤਾਵਾਂਗੇ।